ਸਵਾਗਤ ਆ ਦੋਸਤੋ ਤੁਹਾਡਾ Davinder Dairy Farm ਤੇ। ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾਉਂਦੇ ਆ, ਭੁੱਚੋ ਮੰਡੀ ਨੇੜੇ ਫੁਹਾਰਾ ਚੌਂਕ ਆ ਗਿਆ ਤੇ ਬਾਈਆਂ ਨੇ ਕੰਮ ਕੀਤਾ ਇੱਥੇ। ਘਰ ਦਾ ਦੁੱਧ, ਦਹੀਂ, ਘਿਓ, ਲੱਸੀ, ਮੱਖਣ ਸਾਰਾ ਕੁਝ ਹੀ ਮਿਲਦਾ ਤੇ ਬਾਕੀ ਵਿਆਹ ਸ਼ਾਦੀਆਂ ਦੇ ਜਿਹੜੇ ਆਰਡਰ ਵੀ ਬੁੱਕ ਕਰਦੇ ਆ ਤੇ ਘਰ ਦਾ ਦੁੱਧ ਸ਼ੁੱਧ ਪਿਓਰ ਕੁਆਲਿਟੀ ਦੇ ਵਿੱਚ ਮਿਲਦਾ ਨਾ ਤੋਂ। ਭੁੱਚੋ ਮੰਡੀ ਆ, ਨੇੜੇ ਫੁਹਾਰਾ ਚੌਂਕ, ਬੱਸ ਸਟੈਂਡ ਵਾਲੀ ਜਿਹੜੀ ਮੇਨ ਗਲੀ ਆ। ਤੇ ਬਾਕੀ ਬਾਈ ਨਾਲ ਕਰਾਉਣੇ ਤੁਹਾਡੀ ਗੱਲ ਤੇ ਸਾਰਾ ਆਈਟਮਾਂ ਮਿਲਦੀਆਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਕਿਹੜੀਆਂ ਕਿਹੜੀਆਂ ਆਈਟਮਾਂ ਮਿਲਦੀਆਂ ਆਪਣੇ ਕੋਲੇ?
ਬਾਈ, ਆਪਣੇ ਕੋਲ ਦੁੱਧ, ਪਨੀਰ, ਖੋਆ ਸਭ ਮਿਲਦਾ ਗਾ, ਬਾਕੀ ਘਰ ਦਾ ਤਿਆਰ ਕੀਤਾ।
ਸਾਰਾ ਕੁਝ ਮਿਲਦਾ। ਘਰ ਦਾ ਤਿਆਰ ਕੀਤਾ ਹੋਇਆ।
ਹਾਂਜੀ ਬਾਈ।
ਬਾਕੀ ਵਿਆਹ ਸ਼ਾਦੀਆਂ ਵਾਸਤੇ ਚਾਹੀਦਾ ਕਿਸੇ ਨੂੰ ਵੱਧ ਤੋਂ ਵੱਧ, ਹਰ ਵਕਤ ਆਪਾਂ ਨੂੰ ਤਿਆਰ ਮਿਲੂਗਾ।
ਹਾਂਜੀ ਬਾਈ ਜੀ। ਹਾਂਜੀ ਬਾਈ ਜੀ, ਤਿਆਰ ਮਿਲੂਗਾ ਹਰ ਵਕਤ।
ਆਰਡਰ ਪਹਿਲਾਂ ਕਰਦੇ ਅਗਲਾ।
ਹਾਂਜੀ।
ਤੇ ਬਾਕੀ ਸਾਰਾ ਸਮਾਨ ਹੀ ਘਰ ਦਾ ਬਣਿਆ ਪਿਆ ਆਪਣਾ।
ਹਾਂਜੀ ਬਾਈ।
ਦੁੱਧ ਵੀ ਜੇ ਕਿਸੇ ਨੂੰ ਦੁੱਧ ਚਾਹੀਦਾ, ਦੁੱਧ ਵੀ ਮਿਲੂਗਾ।
ਹਾਂਜੀ ਬਾਈ।
ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਬਾਈ ਆਪਣਾ ਹੈਗਾ ਚੁਰਾਨਵੇਂ ਇੱਕ ਤਿਹੱਤਰ ਪਚਵੰਜਾ ਜ਼ੀਰੋ ਅਠਾਰਾਂ।
ਚੁਰਾਨਵੇਂ ਇੱਕ ਤਿਹੱਤਰ ਪਚਵੰਜਾ ਜ਼ੀਰੋ ਅਠਾਰਾਂ।
ਪਚਵੰਜਾ ਜ਼ੀਰੋ ਅਠਾਰਾਂ।
ਤੇ ਬਾਕੀ ਉਸ ਤੋਂ ਸਾਰਾ ਕੁਛ ਹੀ ਬਾਈਆਂ ਕੋਲੇ ਤਾਜ਼ਾ ਮਿਲਦਾ, ਉਨੀ ਚੀਜ਼ ਇੱਥੇ ਲੈ ਕੇ ਆਉਂਦੇ ਜਿੰਨੀ ਲੱਗ ਜੇ। ਤੇ ਬਾਕੀ ਰਾਇਤਾ ਸਾਰਾ ਕੁਛ ਬਣਿਆ ਬਣਾਇਆ ਮਿਲਦਾ ਇੱਥੇ। ਤੇ ਜੇ ਤੁਹਾਨੂੰ ਵੱਧ ਦੀ ਜ਼ਰੂਰਤ ਹੋਵੇ, ਤੁਸੀਂ ਪਹਿਲਾਂ ਇੱਕ ਦਿਨ ਪਹਿਲਾਂ ਆਰਡਰ ਕਰ ਸਕਦੇ ਹੋ ਤੇ ਬਾਕੀ ਤੁਹਾਨੂੰ ਤਿਆਰ ਮਿਲੂਗਾ। ਭੁੱਚੋ ਕੈਂਚੀਆਂ ਵਾਲੀ ਸਾਈਡ ਤੋਂ ਜਦੋਂ ਆਪਾਂ ਆਉਂਦੇ ਹਾਂ, ਇਹ ਜਮਾਂ ਕਾਰਨਰ 'ਤੇ ਰਹਿ ਗਈ ਦੁਕਾਨ। ਇਹ ਬੱਸ ਅੱਡੇ ਨੂੰ ਜਾਂਦੀ ਆ, ਭੁੱਚੋ ਮੰਡੀ ਬੱਸ ਸਟੈਂਡ ਨੂੰ, ਨੇੜੇ ਫੁਹਾਰਾ ਚੌਂਕ ਆ ਗਿਆ ਤੇ ਕਾਰਨਰ ਦੇ ਉੱਤੇ ਦੁਕਾਨ ਆ, ਤੁਸੀਂ ਦੇਖ ਸਕਦੇ ਹੋ।